ਸਤਿਨਾਮ ਸਿੰਘ ਦੇ ਕੋਲ ਆਏ ਆ, ਪਾਲਕੀ ਸਾਹਿਬ ਅੱਜ ਫਾਈਨਲ ਤਿਆਰ ਹੋਈ ਆ ਤੇ ਅੱਜ ਫਿਰ ਇਹਨਾਂ ਨੂੰ ਪੁੱਛਦੇ ਆ ਕਿ ਬਾਈ ਜੀ, ਇਹ ਅ, ਅੱਜ ਤੁਸੀਂ ਫਾਈਨਲ ਕੀਤੀ ਹੈ ਤੇ ਇਹਦੀਆਂ ਵਿਸ਼ੇਸ਼ਤਾਈਆਂ ਥੋੜੇ ਜਿਹੇ ਰੂਪ ਵਿੱਚ ਦੱਸੋ ਸਾਨੂੰ।
ਵਿਸ਼ੇਸ਼ਤਾ ਇਹ ਹੈ ਜੀ, ਅਜੋਕੇ ਸਮੇਂ ਦਾ ਜੋ ਸਾਧਨ ਤਿਆਰ ਹੋਇਆ ਗੁਰੂ ਸਾਹਿਬ ਦੀ ਪਾਲਕੀ ਸਾਹਿਬ, ਇਹਦੇ ਤੇ ਸਿੱਖ ਮਰਿਆਦਾ ਅਨੁਸਾਰ ਹਰ ਇੱਕ ਸਹੂਲਤ ਰੱਖੀ ਗਈ ਹੈ ਜੀ। ਜਿਵੇਂ ਆਪਾਂ ਪੈਦਲ ਜਾਂਦੇ ਸੀ ਤਾਂ ਪਾਣੀ ਉਹ ਡੋਲੂ ਲੈ ਕੇ ਜਾਂਦੇ ਸੀ, ਤੇ ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਅੱਗੇ ਹੂਟਰ ਆ ਗਿਆ ਤੇ ਪਾਣੀ ਅੱਗੇ ਚੱਲਦਾ ਦੇਖ,
ਵਾਹ ਵਾਹ ਵਾਹ। ਪਾਣੀ ਪਾਣੀ ਫੁਹਾਰਾ ਚੱਲਦਾ ਦਿਖਾ ਦਿਓ। ਹਾਂ, ਨੇੜੇ ਕਰਕੇ ਬਿਲਕੁਲ। ਇਹ ਸਾਧ ਸੰਗਤ ਜੀ, ਅੱਗੇ ਪਾਣੀ ਚੱਲ ਰਿਹਾ ਪਾਲਕੀ ਸਾਹਿਬ ਦੇ, ਉਹ ਉੱਤੇ ਲਾਈਟ ਚੱਲ ਰਹੀ ਲਾਲ ਤੇ ਹੂਟਰ ਵੀ ਚੱਲਦਾ ਤੇ ਅੰਦਰ ਵੀ ਵਿਸ਼ੇਸ਼ਤਾਈਆਂ ਹੋਰ ਨੇ, ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਹੋਰ ਕੀ ਵਿਸ਼ੇਸ਼ਤਾਵਾਂ ਨੇ?
ਹੋਰ ਇਹਦੀ ਜਿਹੜੀ ਹੈ ਵਿੰਡੋ ਪਾਵਰ ਰੱਖੀ ਗਈ ਹੈ ਜੀ ਆਟੋਮੈਟਿਕ ਤੇ।
ਅੱਛਾ।
ਇਹ ਸਾਰਾ ਕੰਟਰੋਲ ਡਰਾਈਵਰ ਕੋਲੇ ਹੈ। ਜਿਵੇਂ ਆਪਾਂ ਬੈਕਸ ਦਾ ਗੇਅਰ ਕੈਮਰਾ ਲੱਗਿਆ ਗਿਆ, ਦੇਖ ਸਕਦੇ ਤੁਸੀਂ, ਸਕਰੀਨ ਹੈ ਵੀ ਅਜੋਕੇ ਸਮੇਂ ਨੇ ਇਹਨੂੰ ਸਹੂਲਤ ਹੈ।
ਅੱਛਾ। ਅੱਛਾ। ਅੱਛਾ।
ਏਸੀ ਡਬਲ ਰੱਖਿਆ ਗਿਆ,
ਇਸ ਏਸੀ ਡਬਲ ਹੈ।
ਇੱਕ ਜਿਵੇਂ ਰੀਜਨਲ ਆ ਗਿਆ, ਇੱਕ ਇਹ ਕਿੱਟ ਆ ਗਈ ਤੇ ਪਿੱਛੇ ਲਾਈਟਿੰਗ ਦਾ ਸਿਸਟਮ ਹੈ।
ਅੱਛਾ। ਅੱਛਾ, ਮਤਲਬ ਕਿ ਸੀਟ ਡਰਾਈਵਰ ਕੰਡਕਟਰ ਸੀਟ ਤੁਸੀਂ ਕੱਢ ਦਿੱਤੀ ਹੈ ਨਾ?
ਹਾਂਜੀ, ਉਹ ਜਿਹੜਾ ਮਹਾਰਾਜ ਦਾ ਆਸਣ ਹੈ ਆਪਾਂ ਜਾਣੀ ਇਹ ਆ ਜਿਵੇਂ ਟੂਟੀ ਆ ਗਈ ਜੀ ਇੱਥੋਂ।
ਹਾਂ, ਆਹ ਟੂਟੀ ਪਾਣੀ ਚੱਲ ਰਿਹਾ ਬਾਈ ਜੀ, ਇਹ ਹੱਥ ਵੀ ਧੋ ਸਕਦੇ ਆਪਾਂ ਇੱਥੋਂ, ਹੱਥ ਧੋ ਕੇ ਜੋੜੇ ਲਾ ਕੇ।
ਹਾਂਜੀ, ਇਹ ਬੈਕ ਗੇਅਰ ਕੈਮਰਾ ਆ ਗਿਆ ਜੀ।
ਹਾਂ, ਇਹ ਕੈਮਰਾ ਜੀ ਬੈਗ ਲੱਗਾ ਇੱਥੇ, ਸਾਰਾ ਡਰਾਈਵਰ ਨੇ ਉਹ ਸਾਰਾ ਇੱਥੇ ਦਿਸਦਾ ਤੇ ਇਹ ਅੰਦਰ ਵਿਸ਼ੇਸ਼ਤਾਵਾਂ।
ਇਹ ਆ ਗਿਆ ਜਿਵੇਂ ਲਾਈਟਿੰਗ ਦਾ ਸਿਸਟਮ ਤੁਸੀਂ ਦੇਖ ਸਕਦੇ ਹੋ।
ਲਾਈਟਿੰਗ ਦਾ ਸਿਸਟਮ ਬਹੁਤ ਵਧੀਆ।
ਹਾਂਜੀ, ਤੇ ਇਹਦੇ ਵਿੱਚ ਮਹਾਰਾਜ ਦਾ ਸਰੂਪ ਇੱਕ ਟਾਈਮ ਤੇ ਰੱਖ ਕੇ ਆਪਾਂ ਜਾਣੀ ਛੇ ਤੋਂ ਸੱਤ ਸਿੰਘ ਬੜੇ ਆਰਾਮ ਨਾਲ ਸੱਜ ਕੇ ਜਾ ਸਕਦੇ ਆ ਜੀ।
ਬਿਲਕੁਲ।
ਤੇ ਸਾਰੀ ਇਹ ਰਿਮੂਵੇਬਲ ਹੈ। ਔਰ ਸਿੱਖ ਸੰਗਤ ਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜੋ ਮਹਾਰਾਜ ਦਾ ਆਸਣ ਹੈ ਉਹ ਸੰਗਤ ਤੋਂ ਕਮ ਸੇ ਕਮ ਡੇਢ ਫੁੱਟ ਉੱਚਾ ਰੱਖ ਕੇ ਇਹਦੇ ਵਿੱਚ ਕੰਮ ਕੀਤਾ ਗਿਆ, ਸਿੱਖ ਮਰਿਆਦਾ ਨੂੰ ਪੜ੍ਹ ਕੇ ਹੀ।
ਬਿਲਕੁਲ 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 ਤੇ ਬਿਲਕੁਲ ਸਾਸ।
ਹਾਂਜੀ, ਫਿਰ ਇਹਦਾ ਜਿਹੜਾ ਲਾਈਟਿੰਗ ਦਾ ਸਿਸਟਮ ਉਹ ਵੀ ਇੱਕ ਆਟੋ ਕੱਟ ਸਿਸਟਮ ਲਗਾਇਆ ਗਿਆ ਇਹਦੇ ਵਿੱਚ ਜੀ।
ਅੱਛਾ,
ਜੇ ਕਿਤੇ ਸਰਕਟ ਦੀ ਵੀ ਅੱਜ ਕੱਲ੍ਹ ਕੋਈ ਸੁਣਦੇ ਵੀ, ਹਾਂਜੀ, ਤਾਂ ਉਹ ਆਪਣੇ ਆਪ ਕੱਟ ਕਰੇਗਾ ਵੀ ਡਰਾਈਵਰ ਨੂੰ ਦੱਸੇਗਾ।
ਕੋਈ ਪ੍ਰੋਬਲਮ ਆਉਂਦੀ ਹੈ? ਵਾਹ ਵਾਹ,
ਫਿਰ ਇਹ ਆਪਣਾ ਫਾਇਰ ਪਿੱਟ ਵੀ ਲਗਾਇਆ ਗਿਆ ਤੇ ਦੱਸੋ ਹੋਰ ਇਹ ਸਾਰੀ ਰਿਮੂਵੇਬਲ ਰੱਖੀ।
ਬਿਲਕੁਲ ਬਿਲਕੁਲ। ਤੇ ਬਹੁਤ ਬਹੁਤ ਵਧੀਆ ਸਾਧ ਸੰਗਤ ਜੀ, ਬੜੀਆਂ ਸਹੂਲਤਾਂ ਵਿੱਚ ਦਿੱਤੀਆਂ, ਲਾਈਟਿੰਗ ਦੀ, ਪਾਣੀ ਦੀ, ਫਾਇਰ ਬ੍ਰਿਗੇਡ ਦੀ ਸਾਰੀ ਸਹੂਲਤਾਂ, ਏਸੀ ਦੀ, ਹੋਰ ਵੀ ਬੜੀਆਂ ਸਹੂਲਤਾਂ ਨੇ ਇਹਦੇ ਵਿੱਚ। ਜਦੋਂ ਤੁਸੀਂ ਆ ਕੇ ਦਰਸ਼ਨ ਕਰੋਗੇ ਤੇ ਤੁਹਾਨੂੰ ਆਪ ਹੀ ਪਤਾ ਲੱਗੇਗਾ ਕਿ ਇਹ ਕਿੰਨੀ ਮਿਹਨਤ ਕੀਤੀ ਆ ਬਾਈ ਨੇ ਇਹ ਤੇ, ਬੜੀ ਮਿਹਨਤ ਲਾ ਕੇ ਇਹ ਜਿਹੜੀ ਪਾਲਕੀ ਸਾਹਿਬ ਤਿਆਰ ਕੀਤੀ ਆ। ਤੇ ਤੁਸੀਂ ਵੀ ਇਹਦੇ ਦਰਸ਼ਨ ਕਰੋ, ਜੇ ਲੋੜ ਹੋਵੇ ਤਾਂ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਨਾਲ ਇਹਨਾਂ ਨਾਲ ਸੰਪਰਕ ਕਰ ਸਕਦੇ, ਮੇਰੇ ਨਾਲ ਸੰਪਰਕ ਕਰ ਸਕਦੇ ਜੇ ਤੇ ਆ ਪਾਲਕੀ ਸਾਹਿਬ ਤੁਸੀਂ ਵੀ ਤਿਆਰ ਕਰਵਾ ਸਕਦੇ ਜੇ। ਤੇ ਅੱਜ ਇਹਨੇ ਹੁਣ ਜਾਣਾ ਹੈ ਤੇ ਬਹੁਤ ਵਧੀਆ, ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।